ਜਿਹੜੇ ਵਧੀਆ ਇਨਸਾਨ ਹੁੰਦੇ ਨੇ ਉਹ ਛੇਤੀ ਚਲੇ ਜਾਂਦੇ ਨੇ ਦੁਨੀਆ ਤੋਂ। ਅਸੀਂ ਰੱਬ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਨੂੰ ਰੱਬ ਪਿਆਰ ਕਰਦਾ ਉਹ ਆਪਣੇ ਕੋਲ ਛੇਤੀ ਬੁਲਾ ਲੈਂਦਾ, ਕਹਿੰਦੇ ਤੇ ਤੁਹਾਡਾ ਥੱਲੇ ਦੁਨੀਆ 'ਤੇ ਕੋਈ ਕੰਮ ਨਹੀਂ, ਵਧੀਆ ਬੰਦੇ ਆਪਣੇ ਕੋਲ ਰੱਖਦਾ ਉਹ। ਇਹ ਕਿਸੇ ਨੂੰ ਖੁਸ਼ੀਆਂ ਵੰਡਣਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਅਸੀਂ ਦੁੱਖ ਕਿਸੇ ਨੂੰ ਵੀ ਦੇ ਸਕਦੇ ਹਾਂ, ਖੁਸ਼ ਕਰਨਾ ਕਿਸੇ ਨੂੰ ਮੈਨੂੰ ਲੱਗਦਾ ਕਿ ਬਹੁਤ ਵਧੀਆ। ਇੱਕ ਰੂਹ ਹੁੰਦੀ ਹੈ, ਰੂਹ ਆਪਣਾ ਕੰਮ ਕਰਦੀ ਹੈ ਅਤੇ ਚਲੇ ਜਾਂਦੀ ਹੈ, ਰੱਬ ਆਪਣੇ ਕੋਲ ਲੈ ਜਾਂਦਾ। ਚ ਵਾਹਿਗੁਰੂ ਦੀ ਹਜ਼ੂਰੀ 'ਚ ਬੈਠਾ ਇਹੀ ਸੋਚ ਰਿਹਾ ਸੀਗਾ ਕਿ ਮੈਂ ਕਿਹਾ ਯਾਰ ਜ਼ਿੰਦਗੀ ਕਿੱਡੀ ਛੋਟੀ ਹੈ, ਅਸੀਂ ਇਹਨੂੰ ਵੱਡਾ ਬਣਾ ਲੈਂਦੇ ਹਾਂ, ਆਹ ਹੋ ਗਿਆ ਜੀ ਕੰਮ। ਹੁਣ ਮੈਂ ਉੱਥੇ ਬੈਠਾ ਇਹ ਸੋਚਿਆ, ਮੈਂ ਕਿਹਾ ਜੇ ਇੱਥੇ ਬੰਦਾ ਬੈਠਾ ਹੀ ਮਰ ਜਾਏ, ਮੇਰੇ ਜੇਬ 'ਚ ਕਿੰਨੇ ਪੈਸੇ ਨੇ, ਕਿ ਕਿਹੜੀ ਘੜੀ ਹੈ, ਕਿਹੜਾ ਮੈਂ ਐਨਕਾਂ ਲਾਈਆਂ ਹੋਈਆਂ ਨੇ, ਕਿ ਕੀ ਕਿਸੇ ਨੂੰ ਕੀ ਫਰਕ ਪੈਣਾ।
ਕਮੈਂਟ ਬਹੁਤ ਘੱਟ ਪੜ੍ਹੀਦੇ ਆ, ਪਿਆਰ ਵੀ ਹੁੰਦਾ, ਕਈ ਵਾਰੀ ਦੂਜੋਂ ਵੀ ਚੱਲਿਆ ਵਾ ਹੁੰਦਾ ਕੰਮ, ਇਸ ਕਰਕੇ ਬੜਾ ਧਿਆਨ ਨਹੀਂ ਦੇਈਦਾ।
ਜੀ।
ਆਪਾਂ ਪਿਆਰ ਲੈਣ ਵਾਲੇ ਬੰਦੇ ਆ, ਆਪਾਂ ਪਿਆਰ ਹੀ ਲਈਦਾ। ਤੇ ਇਹਨੇ ਇੱਕ ਸ਼ਾਰਟ ਫਿਲਮ ਕੀਤੀ ਸੀਗੀ, ਮੈਨੂੰ ਬੜੀ ਵਧੀਆ ਲੱਗੀ ਸੀ। ਮੈਂ ਫਿਰ ਕਿਹਾ ਮੈਂ ਵੀਰੇ ਵਧੀਆ ਕੰਮ ਕੀਤਾ ਜੀ। ਤੇ ਉਹ ਬਾਬੇ ਨੇ ਸੁਣੀ, ਮੇਰੇ ਨਾਲ ਗੱਲ ਹੋਈ, ਫਿਰ ਇਹਦੇ ਨਾਲ ਗੱਲ ਹੋ ਗਈ, ਅਸੀਂ ਇਕੱਠੇ ਹੋ ਗਏ ਉੱਥੇ ਸੈੱਟ ਤੇ
ਫਿਲਮ ਬਣ ਗਈ ਪੰਜਾਬੀ ਆ ਗਏ, ਪੰਜ ਸਤੰਬਰ ਆ ਗਈ ਮੂਹਰੇ।
ਆ ਗਏ ਹੋਏ।
ਹਾਂਜੀ, ਪਟਿਆਲੇ ਪਹੁੰਚੀ ਹੈ ਪੰਜਾਬੀ ਆ ਗਏ ਹੋਏ ਦੀ ਟੀਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਦੋਵਾਂ ਨੂੰ। ਅ, ਅੱਛਾ, ਅ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਿਹੜੇ ਹੈ ਕਮੈਂਟਸ ਆ ਰਹੇ ਨੇ, ਪੜ੍ਹੇ ਤੁਸੀਂ ਹਜੇ ਤੱਕ ਕਿ ਹਜੇ ਟਾਈਮ ਨਹੀਂ ਮਿਲਿਆ?
ਕਮੈਂਟ ਬਹੁਤ ਘੱਟ ਪੜ੍ਹੀਦੇ ਆ, ਵੀ ਪਿਆਰ ਵੀ ਹੁੰਦਾ, ਕਈ ਵਾਰੀ ਦੂਜੋਂ ਵੀ ਚੱਲਿਆ ਵਾ ਹੁੰਦਾ ਕੰਮ, ਇਸ ਕਰਕੇ ਬੜਾ ਧਿਆਨ ਨਹੀਂ ਦੇਈਦਾ।
ਜੀ।
ਆਪਾਂ ਪਿਆਰ ਲੈਣ ਵਾਲੇ ਬੰਦੇ ਆ, ਆਪਾਂ ਪਿਆਰ ਹੀ ਲਈਦਾ।
ਅੱਛਾ ਜੀ।
ਕਮੈਂਟ ਪੜ੍ਹੇ ਨਹੀਂ, ਤੂੰ ਵੀ ਨਹੀਂ ਪੜ੍ਹੇ ਹੋਣੇ ਮੇਰੇ ਖਿਆਲ।
ਮੇਰੇ ਤੋਂ ਟਾਈਮ ਹੀ ਨਹੀਂ ਲੱਗਾ, ਮੈਂ ਤਾਂ ਬਸ
ਆਹਾਂ, ਬਸ ਇਹਦਾ ਰਾਤ ਸ਼ੋਅ ਸੀ, ਸਵੇਰੇ ਪੈ ਗਿਆ, ਸਵੇਰੇ ਲੇਟ ਉੱਠਿਆ, ਇਹ ਉਧਰ ਨੂੰ ਭੱਜ ਲਏ। ਤੇ ਨਹੀਂ ਠੀਕ ਹੋਣਗੇ, ਹੱਸੀ ਜਾਂਦੇ ਆ, ਵਾਹਿਗੁਰੂ ਦੀ ਮਿਹਰ ਰਹਿੰਦੀ ਆ। ਕੰਮ ਇਮਾਨਦਾਰੀ ਨਾਲ ਕਰੀਦਾ ਔਰ ਬਾਬੇ ਦੀ ਮਿਹਰ ਰਹੀ। ਨਹੀਂ ਤੁਹਾਡਾ ਕਈ ਵਾਰੀ ਨਾਲ ਕੋਈ ਆਰਟਿਸਟ ਹੁੰਦਾ, ਕਈ ਵਾਰੀ ਤੁਸੀਂ ਪਹਿਲੀ ਵਾਰੀ ਮਿਲਦੇ। ਫਿਲਮ ਮੈਂ ਵੀਰੇ ਨਾਲ ਪਹਿਲੀ ਵਾਰੀ ਕੰਮ ਕੀਤਾ। ਇੱਕ ਦਿਨ ਅਸੀਂ ਥੋੜ੍ਹਾ ਟਾਈਮ ਪਹਿਲਾਂ ਇਹ ਮਾਈਨਿੰਗ ਦੀ ਪ੍ਰਮੋਸ਼ਨ ਕਰਦਾ ਸੀ, ਅਸੀਂ ਕਿਤੇ ਹੋਟਲ 'ਚ ਟੱਕਰ ਗਏ, ਅਸੀਂ ਸਿਰਫ ਦੋ ਤਿੰਨ ਮਿੰਟ ਗੱਲ ਕੀਤੀ ਤੇ ਅਸੀਂ ਐਂ ਕਿਹਾ ਵੀ ਵੀਰੇ ਆਪਾਂ ਇਕੱਠੇ ਹੁੰਨੇ ਆ ਕਿਤੇ, ਐਂ ਗੱਲ ਹੋਈ ਕੋਇਨਸੀਡੈਂਸ।
ਅੱਛਾ, ਕੋਇਨਸੀਡੈਂਸ। ਹਾਂਜੀ।
ਤੇ ਇਹਨੇ ਇੱਕ ਸ਼ਾਰਟ ਫਿਲਮ ਕੀਤੀ ਸੀਗੀ, ਮੈਨੂੰ ਬੜੀ ਵਧੀਆ ਲੱਗੀ ਸੀ। ਮੈਂ ਫਿਰ ਕਿਹਾ ਮੈਂ ਵੀਰੇ ਵਧੀਆ ਕੰਮ ਕੀਤਾ ਜੀ। ਤੇ ਉਹ ਬਾਬੇ ਨੇ ਸੁਣੀ, ਮੇਰੇ ਨਾਲ ਗੱਲ ਹੋਈ, ਫਿਰ ਇਹਦੇ ਨਾਲ ਗੱਲ ਹੋ ਗਈ, ਅਸੀਂ ਇਕੱਠੇ ਹੋ ਗਏ ਉੱਥੇ ਸੈੱਟ ਤੇ
ਫਿਲਮ ਬਣ ਗਈ ਪੰਜਾਬੀ ਆ ਗਏ, ਪੰਜ ਸਤੰਬਰ ਆ ਗਈ ਮੂਹਰੇ।
ਆ ਗਏ ਹੋਏ।
ਅੱਛਾ, ਫਿਲਮ ਜਿਹੜੀ ਆ ਪਹਿਲਾਂ ਅਗਸਤ ਵਿੱਚ ਹੋਣੀ ਸੀ ਰਿਲੀਜ਼, ਹੈ ਨਾ, ਫਿਰ ਅੱਗੇ ਹੋ ਗਈ, ਤਾਂ ਉਹ ਉਦੋਂ ਐਦਾਂ ਹੋਇਆ ਕਿ ਫੈਨਸ ਵੱਲੋਂ ਕਿ ਹਾਂ ਯਾਰ ਵੀ ਤੁਸੀਂ ਅੱਗੇ ਕਰਤੀ, ਅਸੀਂ ਤਾਂ ਰੈਡੀ ਬੈਠੇ ਸੀਗੇ ਫਿਲਮ ਦੇਖਣ ਨੂੰ?
ਨਹੀਂ ਨਹੀਂ, ਕਈ ਚੀਜ਼ਾਂ ਇੱਦਾਂ ਹੋ ਜਾਂਦੀਆਂ ਨੇ ਕਿ ਕਈ ਵੇਲੇ ਸਿਚੁਏਸ਼ਨ ਬਣ ਜਾਂਦੀ ਹੈ। ਸੋ ਸਾਡੇ
ਮੈਨੂੰ ਐਂ ਲੱਗਦਾ ਉਦੋਂ ਤਿੰਨ ਫਿਲਮਾਂ ਸੀ ਉਸ ਦਿਨ, ਹਨਾ, ਤੇ ਇਸ ਦਿਨ ਮੈਨੂੰ ਲੱਗ ਵੀ ਸੀਗੀਆਂ ਦੋ ਤਿੰਨ, ਪਰ ਦੂਜੀਆਂ ਅੱਗੇ ਚਲੀਆਂ ਗਈਆਂ, ਰਾਵੀ ਦੇ ਕੰਢੇ ਸੀ ਮੈਨੂੰ ਲੱਗਦਾ, ਉਹ ਫਿਰ ਅੱਗੇ ਚਲੀ ਗਈ।
ਹਾਂਜੀ ਹਾਂਜੀ ਉਹ
ਫਿਰ ਉਹ ਮੈਨੂੰ ਸਾਨੂੰ ਠੀਕ ਲੱਗੀ ਵੀ ਪ੍ਰੋਡਿਊਸਰਾਂ ਨੇ ਰਾਈਟ ਲਿਆ ਵੀ ਆਪਾਂ ਤਿੰਨ ਚਾਰ ਫਿਲਮਾਂ ਦੀ ਬਜਾਏ ਵੀ ਚਲੋ ਦੋ ਪੰਜਾਬੀ ਫਿਲਮਾਂ ਹੁਣ ਫਿਰ ਇੱਕ ਹਫ਼ਤਾ ਆਪਾਂ ਅੱਗੇ ਲੈ ਜਾਂਦੇ।
ਹਾਂਜੀ
ਹਾਲਾਂਕਿ ਡੇਟ ਪਹਿਲਾਂ ਸਭ ਤੋਂ ਪਹਿਲਾਂ
ਅਸੀਂ ਪਾਈ ਸੀ।
ਹਾਂ ਹਾਂਜੀ ਉਹ ਜਦੋਂ ਪੋਸਟਰ ਅਨਾਉਂਸ ਹੋਇਆ ਸੀਗਾ ਉਹਦੇ ਨਾਲ।
ਪੰਜਾਬੀ ਆ ਗਏ ਹੋਏ ਦੀ ਅਸੀਂ ਉਹ ਕੀਤੀ ਸੀ।
ਅੱਛਾ, ਜੇ ਅਸੀਂ ਅ, ਗੱਲ ਕਰੀਏ ਤਾਂ ਹੁਣ ਵੀ ਜਿੱਦਾਂ ਅ, ਕਹਿ ਲਓ ਕਿ ਪੰਜ ਤਰੀਕ ਨੂੰ ਦੋ ਫਿਲਮਾਂ ਆ ਰਹੀਆਂ ਨੇ, ਹਨਾ, ਅ, ਰਾਜ ਕੁੰਦਰਾ ਜੀ ਡੈਬਿਊ ਕਰ ਰਹੇ ਨੇ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ, ਹਨਾ, ਤਾਂ ਕੀ ਕਿਸ ਤਰ੍ਹਾਂ ਇੱਦਾਂ ਲੱਗਦਾ ਹੈ ਕਿ ਕਿੰਨਾ ਅ, ਅਸੀਂ ਕਹਿੰਦੇ ਆ ਕਿ ਸਿਨੇਮਾ ਸਾਡਾ ਵੱਡਾ ਹੁੰਦਾ ਜਾ ਰਿਹਾ ਹੈ, ਹਨਾ, ਕਿ ਇੱਕ ਟਾਈਮ ਤੇ ਦੋ ਦੋ ਫਿਲਮਾਂ?
ਬਿਲਕੁਲ, ਦੇਖੋ ਸਾਰੀਆਂ ਸਾਰੀਆਂ ਚੀਜ਼ਾਂ ਹੀ ਹੁੰਦੀਆਂ। ਕਦੇ ਲੱਗਦਾ ਹੁੰਦਾ ਵੀ ਇੱਕ ਟਾਈਮ ਤੇ ਦੋ ਫਿਲਮਾਂ ਨਹੀਂ ਚਾਹੀਦੀਆਂ, ਉਹ ਫਿਰ ਸਾਡੇ ਕਦੇ ਲੱਗਦਾ ਹੁੰਦਾ ਵੀ ਯਾਰ ਠੀਕ ਹੈ ਵੀ ਸਾਡੇ ਫਿਲਮਾਂ ਇੰਨੀਆਂ ਬਣਦੀਆਂ ਪਈਆਂ ਵੀ ਫਿਰ ਕਿਹੜਾ ਕਦੋਂ ਰਿਲੀਜ਼ ਕਰੂ, ਵੀ ਚਲੋ ਰਲ ਮਿਲ ਕੇ ਸਾਰੇ ਕਰ ਲੈਣ ਵੀ ਇੱਕ 'ਚ ਦੋ ਹੋ ਜਾਣ ਚਾਹੇ।
ਹੂੰ। ਹਾਂ।
ਤੇ ਸੋ ਮੈਨੂੰ ਐਂ ਲੱਗਦਾ ਵੀ ਕਦੇ ਕਦੇ ਉਹੀ ਆ, ਕਦੇ ਕਦੇ ਕੁਝ ਠੀਕ ਲੱਗਦਾ ਹੁੰਦਾ, ਕਦੇ ਕਦੇ ਨਹੀਂ ਲੱਗਦਾ ਹੁੰਦਾ।
ਨਹੀਂ ਠੀਕ ਹੈ, ਪਤਾ ਕੀ ਆ ਕਿ ਕੋਈ ਫਰਕ ਨਹੀਂ ਪੈਂਦਾ, ਜਿਹੜੀ ਵਧੀਆ ਚੀਜ਼ ਹੈ ਉਹ ਲੋਕਾਂ ਨੇ ਪਿਆਰ ਦੇਣਾ ਹੀ ਹੈ।
ਹਾਂ, ਔਰ ਸਾਰੇ ਹੀ ਵਧੀਆ ਬਣਾਉਂਦੇ।
ਹਾਂ,
ਕਦੇ ਤੁਸੀਂ ਕਿਤੇ ਕਿਸੇ ਪ੍ਰੋਡਿਊਸਰ, ਕਿਸੇ ਡਾਇਰੈਕਟਰ, ਕਿਸੇ ਰਾਈਟਰ ਨਾਲ ਗੱਲ ਕਰ ਲਓ, ਕਿਸੇ ਐਕਟਰ ਨਾਲ ਕਰ ਲਓ, ਸਾਰੇ ਹੀ ਜਿੰਦ ਜਾਨ ਲਾਉਂਦੇ। ਸਾਰੇ ਹੀ ਫਿਲਮ ਦੇ ਸੈੱਟ ਤੇ ਦੋ ਤਿੰਨ ਸੌ ਬੰਦਾ ਹੁੰਦਾ, ਸਾਰੇ ਹੀ ਮਿਹਨਤ ਕਰਦੇ ਹੁੰਦੇ ਆ, ਸਾਰੇ ਹੀ ਉਹ ਕਰਦੇ ਆ।
ਨਾਲੇ ਮੇਨ ਗੱਲ ਕੀ ਹੈ, ਕਦੇ ਵੀ ਤੁਸੀਂ ਨੋਟ ਕਰਕੇ ਦੇਖਿਓ, ਕਦੇ ਵੀ ਕੋਈ ਡਾਇਰੈਕਟਰ ਪ੍ਰੋਡਿਊਸਰ ਫਲਾਪ ਹੋਣ ਲਈ ਮੂਵੀ ਨਹੀਂ ਬਣਾਉਂਦਾ।
ਯਾ ਬਿਲਕੁਲ।
ਤੁਸੀਂ ਮੈਨੂੰ ਇਹ ਦੱਸ ਦਿਓ, ਅਸੀਂ ਬਾਹਰ ਲੋਕ ਬੈਠੇ ਪੰਜ ਮਿੰਟ, ਦਸ ਮਿੰਟ, ਘੰਟਾ ਮੂਵੀ ਦੇਖ ਕੇ ਜੱਜ ਕਰ ਲੈਂਦੇ, ਯਾਰ ਇਹ ਤਾਂ ਬੇ- ਮਤਲਬ ਵਧੀਆ ਨਹੀਂ ਆ ਜਾਂ ਹੋਰ ਵੀ ਹੈ, ਮਤਲਬ ਸ- ਪਸੰਦ ਨਹੀਂ ਆਈ।
ਹੂੰ
ਬਟ ਤੁਸੀਂ ਕਦੇ ਨੋਟ ਕਰਿਆ ਕਿ ਜਿਹੜੇ ਪ੍ਰੋਡਿਊਸਰ ਨੇ ਜਾਂ ਡਾਇਰੈਕਟਰ ਨੇ ਉੱਤੇ ਟਾਈਮ ਲਾਇਆ ਤੇ ਉਹਨੇ ਕਦੇ ਇਹ ਸੋਚਿਆ ਹੋਊਗਾ ਕਿ ਯਾਰ ਮੇਰੀ ਮੂਵੀ ਨੂੰ ਲੋਕ ਕਿੱਦਾਂ ਕਹਿਣ?
ਹੂੰ
ਕੋਈ ਵੀ ਨਹੀਂ ਚਾਹੁੰਦਾ। ਸੋ ਐਕਟਰ, ਡਾਇਰੈਕਟਰ, ਪ੍ਰੋਡਿਊਸਰ, ਜਿੰਨੇ ਵੀ ਮੂਵੀ ਦੀ ਕਾਸਟ ਹੁੰਦੀ ਹੈ ਜਾਂ ਜਿੰਨੇ ਵੀ ਜੁੜੇ ਹੁੰਦੇ ਨੇ, ਸਾਰੇ ਇਹੀ ਚਾਹੁੰਦੇ ਨੇ ਕਿ ਯਾਰ ਅਸੀਂ ਵਧੀਆ ਕੰਮ ਕਰੀਏ, ਸਾਰਿਆਂ ਦਾ ਨਾਮ ਉੱਪਰ ਜਾਵੇ, ਟੀਮ ਮੋਹਰੇ ਜਾਵੇ।
ਬਿਲਕੁਲ
ਸੋ ਜਿਹੜੀ ਦੂ- ਆਪਦੀ ਹੋਰ ਫਿਲਮ ਦੀ ਵੀ, ਤੁਸੀਂ ਦੂਜੀ ਫਿਲਮ ਦੀ ਵੀ ਗੱਲ ਕਰਦੇ ਹੋ, ਉਹਨਾਂ ਨੂੰ ਵੀ ਵਧਾਈਆਂ ਹੈ ਜੀ।
ਬਿਲਕੁਲ ਸਰ।
ਬਿਲਕੁਲ ਜੀ, ਆਪਾਂ ਆਪਾਂ ਨੂੰ ਇਦਾਂ ਦਾ ਨਹੀਂ ਹੈ ਕਿ ਵੀ ਅਸੀਂ ਕੋਈ ਬਣਾ ਲਈਏ ਜੀ, ਇਹਨੂੰ ਹਊਆ ਬਣਾ ਲਈਏ ਜਾਂ ਕੰਟਰੋਵਰਸੀ।
ਹਾਂ, ਨਹੀਂ ਨਹੀਂ, ਰਕੇਸ਼ ਮਹਿਤਾ ਬਾਈ ਨੇ ਡਾਇਰੈਕਟ ਕੀਤੀ ਆ ਉਹ।
It's okay. ਹਾਂ, ਸਾਰੇ ਘੈਂਟ ਹੈ, ਵਧੀਆ ਇੰਡਸਟਰੀ ਘੈਂਟ ਹੈ।
ਇੱਕ ਸੰਧੂ ਹੁੰਦਾ ਤੇ ਮੈਂ ਡਾਇਲੋਗ ਲਿਖੇ ਸੀਗੇ।
ਹਾਂਜੀ ਹਾਂ।
ਹਾਂ ਹਾਂ, ਸਾਰੇ ਉਹ ਵੀ ਆਪਣੇ ਆ, ਕੁ- ਕੁੰਦਰਾ ਬਾਈ ਆ ਰਹੇ ਆ, ਉਹਨਾਂ ਨੂੰ welcome ਆ।
ਹੂੰ
ਵਧੀਆ ਰਿਲੀਜ਼ ਹੋ ਰਹੀ ਹੈ, ਬਹੁਤ ਅੱਛੀ ਗੱਲ ਹੈ ਇਹ।
ਹਾਂ, ਵਧੀਆ ਜੀ,
ਸਗੋਂ ਸਾਨੂੰ ਰਲ ਮਿਲ ਕੇ ਸਾਰਿਆਂ ਨੂੰ ਲੱਗੇ ਰਹਿਣਾ ਚਾਹੀਦਾ।
ਠੀਕ ਹੈ।
ਮੇਰੀ ਤਾਂ ਵੈਸੇ ਵੀ ਆਦਤ ਆ, ਮੈਨੂੰ ਬਸ ਠੀਕ ਲੱਗਦਾ, ਮੈਂ ਤਾਂ ਸ਼ੇਅਰ ਸ਼ੁਰੂ ਕਰੀ ਜਾਂਦਾ ਹੁੰਦਾ,
ਹਾਂ, ਸਹੀ ਹੈ।
ਹਾਂ, ਨਹੀਂ ਨਹੀਂ, ਇਹ ਤਾਂ ਹੈ।
ਚੱਲਦਾ ਹੀ ਹੈ।
ਅੱਛਾ, ਇੱਕ ਚੀਜ਼ ਅ, ਤੁਹਾਡੇ ਦੋਵਾਂ ਨੂੰ ਹੀ ਪੁੱਛਣੀ ਚਾਹਾਂਗੀ ਕਿ ਅ, ਤੁਸੀਂ ਐਜ਼ ਅ ਸਿੰਗਰ ਆਪਣੀ ਜਰਨੀ ਸ਼ੁਰੂ ਕੀਤੀ ਤੇ ਹੁਣ ਤੁਸੀਂ ਐਜ਼ ਅ ਐਕਟਰ ਹੈ ਨਾ ਕੰਮ ਕਰ ਰਹੇ ਹੋ, ਤਾਂ ਇਹ ਜਿਹੜੀ ਜਰਨੀ ਸੀਗੀ ਤੇ ਹੁਣ ਕਿਤੇ ਨਾ ਕਿਤੇ ਤੁਹਾਨੂੰ ਕਹਿਣ ਲੱਗ ਗਏ ਆ ਲੋਕ ਮਲਟੀ ਸਟਾਰ, ਹੈ ਨਾ, ਇਹ ਜਰਨੀ ਦੌਰਾਨ ਕੀ ਕੁਝ ਨਵਾਂ ਜਿਹੜਾ ਸਿੱਖਣ ਨੂੰ ਮਿਲਿਆ, ਐਕਸਪੀਰੀਅੰਸ ਕਰਨ ਨੂੰ ਮਿਲਿਆ ਤੇ ਅ, ਸਿੰਗਾ ਜਿਹੜਾ ਇਹ ਅ, ਖੁਦ ਦੇ ਵਿੱਚ ਹੋਰ ਦਿਨ ਬ ਦਿਨ ਜਿਹੜਾ ਇਹ ਕੌਨਫੀਡੈਂਟ ਫੀਲ ਕਰਦੇ ਰਹੇ?
ਅੱਛਾ, ਅੰਦਰ ਨਹੀਂ।
ਜਰਨੀ ਜੀ, ਜਰਨੀ ਇੱਕ ਇੱਕ ਲਾਈਫ ਦੀ ਜਰਨੀ ਵੀ ਕਹਿ ਸਕਦੇ ਇਹਨੂੰ, ਇੱਕ ਮੇਰੀ ਕੈਰੀਅਰ ਦੀ ਜਰਨੀ ਵੀ ਕਹਿ ਸਕਦੇ ਹੋ, ਇੱਕ ਲਿਰਿਕਸਿਸਟ ਤੋਂ ਸਿੰਗਰ, ਸਿੰਗਰ ਤੋਂ ਐਕਟਰ।
ਹਾਂਜੀ। ਹੂੰ।
ਸੋ ਮੈਨੂੰ ਐਂ ਲੱਗਦਾ ਕਿ ਇਹ ਲਾਈਫ ਚੱਲ ਅੱਗੇ ਤੋਂ ਅੱਗੇ ਵੱਧਦੀ ਰਹਿੰਦੀ ਆ, ਹਰੇਕ ਬੰਦੇ ਨੂੰ ਮੌਕਾ ਮਿਲਦਾ ਅੱਗੇ ਵਧਣ ਦਾ। ਸੋ ਮੈਂ ਵੀ ਟਰਾਈ ਕਰਦਾ ਕਿ ਅੱਗੇ ਨਾ ਅੱਗੇ ਅੱਗੇ ਆਪਾਂ ਮਿਹਨਤ ਕਰੀਏ, ਅੱਗੇ ਅੱਗੇ ਵਧੀਆ, that's it. ਹੋਰ ਤਾਂ ਬਹੁਤਾ ਹੈ ਨਹੀਂ, ਜਿੱਧਰ ਨੂੰ ਰੱਬ ਲੈ ਜਾਈ ਜਾਂਦਾ ਆਪਾਂ ਉੱਧਰ ਨੂੰ ਜਾਈ ਜਾਂਦੇ ਹਾਂ। ਰਾਹ ਉਹੀ ਬਣਾਉਂਦਾ, ਉਹੀ ਢੋਂਦਾ ਸਾਨੂੰ। ਮੈਨੂੰ ਤਾਂ ਬਣਿਆ ਬਣਾਇਆ ਰਾਹ ਮਿਲਿਆ। ਮੇਰੇ ਮੈਨੂੰ ਲੱਗਦਾ ਕਿ ਬਹੁਤ ਦੁਨੀਆ ਹੈ ਜਿਹੜੀ ਲਾਈਫ ਦੇ ਵਿੱਚ ਸਟਰਗਲ ਕਰਦੀ ਹੈ। ਤੁਸੀਂ ਕਦੇ ਨੋਟ ਕਰਕੇ ਦੇਖਿਓ, ਚੰਡੀਗੜ੍ਹ ਮੋਹਾਲੀ 'ਚ ਕਿੰਨੇ ਸਟੂਡੀਓ ਨੇ, ਹੈ ਨਾ, ਲੁਧਿਆਣੇ 'ਚ ਕਿੰਨੇ ਲੋਕ ਬੈਠੇ ਨੇ, ਚੰਡੀਗੜ੍ਹ ਮੋਹਾਲੀ 'ਚ ਕਿੰਨੇ ਗਾਉਣ ਵਾਲੇ ਬੈਠੇ ਨੇ। ਤਾਂ ਮੈਨੂੰ ਤਾਂ ਲੱਗਦਾ ਮੇਰੇ 'ਤੇ ਰੇ ਮਿਹਰ ਮਿਹਰ ਬਹੁਤ ਹੈ ਮੇਰੇ ਵਾਹਿਗੁਰੂ ਦੀ ਕਿ ਯਾਰ ਕਿੱਥੋਂ ਉੱਠ ਕੇ ਕਿੱਡਾ ਨਾਮ ਹੈ, ਕਿੰਨਾ ਟਾਈਮ ਹੋ ਗਿਆ, ਚੱਲੀ ਜਾਂਦਾ ਸਾਰਾ ਕੁਝ। ਨਾਮ ਵਾਹਿਗੁਰੂ ਨੇ ਐਂ ਤੋਰਿਆ ਕਿ ਕਹਿੰਦੇ ਜਿਹਨੂੰ ਰੱਬ ਬਣਾਉਣ ਵਾਲਾ ਉਹ ਕਦੇ ਨਹੀਂ ਮਰਦਾ। ਸੋ ਐਂ ਹੀ ਹੈ ਫਿਰ, ਵਾਹਿਗੁਰੂ ਨੇ ਸਿੰਘਾ ਬਣਾਇਆ ਤੇ ਸਿੰਘਾ ਮਰਨ ਵੀ ਨਹੀਂ ਦਿੰਦਾ ਉਹ।
ਜੀ। ਅੱਛਾ, ਇੱਕ ਆਖਰੀ ਸਵਾਲ ਹੈ ਕਿ ਜੇ ਅਸੀਂ ਗੱਲ ਕਰੀਏ ਆਪਣੀ ਪੰਜਾਬੀ ਇੰਡਸਟਰੀ ਦੀ ਤਾਂ ਅ, ਬੀਤੇ ਦਿਨੀ ਸਾਡੇ Jaswinder Bhalla ਜੀ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਗਏ, ਤਾਂ ਕੋਈ ਯਾਦ ਤੁਹਾਡੇ ਨਾਲ, ਕੋਈ ਮੁਲਾਕਾਤ ਹੈ ਨਾ ਜੋ ਅ, ਜਾਂ ਫਿਰ ਜੇ ਅਸੀਂ ਉਹਨਾਂ ਦੇ ਅ, ਫਿਲਮਾਂ ਦੀ ਗੱਲ ਕਰੀਏ, ਛਣਕਾਟੇ ਦੀ ਗੱਲ ਕਰੀਏ ਹੈ ਨਾ, ਤਾਂ ਉਹਦੇ ਬਾਰੇ ਦੋ ਸ਼ਬਦ ਅਸੀਂ ਕਵਾਂਗੇ ਕਿ ਜ਼ਰੂਰ ਸਾਡੇ ਨਾਲ ਸਾਂਝੇ ਕਰੋ।
ਇਹ ਬੜੀ ਦੁਖਦਾਈ ਘਟਨਾ ਹੋਈ ਹੈ ਜੀ, ਤੇ ਅਚਾਨਕ ਜਿਹੜੀ ਇਹ ਉਹ ਸਾਨੂੰ ਛੱਡ ਕੇ ਗਏ ਨੇ, ਇਹਦੇ ਲਈ ਅਸੀਂ ਵੀ ਸਾਰੇ ਦੁਖੀ ਹਾਂ। ਮੈਂ ਆਪਦਾ ਪਰਸਨਲ ਪਰਸਨਲੀ ਸੱਚੀ ਹਾਰਟ ਦਿਲ ਤੋਂ ਇੰਨਾ ਦੁਖੀ ਹਾਂ। ਮੈਂ ਹੁਣ ਵੀ ਅੰਦਰ ਬੈਠਾ ਸੀਗਾ, ਮੈਨੂੰ ਯਾਦ ਇੱਕ ਹੋ ਨਹੀਂ ਜਾਂਦਾ ਕਿ ਯਾਰ ਇੱਕ ਮਜਬੂਰੀ ਵੀ ਆ, ਕੰਮ ਵੀ ਹੈ, ਉਹ ਵੀ ਕਰਨਾ ਪੈ ਰਿਹਾ ਆ, ਤੇ ਇੱਕ ਇੱਕ ਪਾਸੇ ਲਾਈਫ ਇੱਦਾਂ ਦੇ ਮੋੜ 'ਤੇ ਹੈ ਕਿ ਕੱਲ੍ਹ ਨੂੰ ਕੁਛ ਵੀ ਹੋ ਸਕਦਾ।
ਹਾਂਜੀ। ਹੂੰ।
ਮੈਂ ਅੰਦਰ ਬੈਠਾ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ, ਵਾਹਿਗੁਰੂ ਦੀ ਹਜ਼ੂਰੀ 'ਚ ਬੈਠਾ ਇਹੀ ਸੋਚ ਰਿਹਾ ਸੀਗਾ ਕਿ ਮੈਂ ਕਿਹਾ ਯਾਰ ਜ਼ਿੰਦਗੀ ਕਿੱਡੀ ਛੋਟੀ ਹੈ, ਅਸੀਂ ਇਹਨੂੰ ਵੱਡਾ ਬਣਾ ਲੈਂਦੇ ਹਾਂ। ਆਹ ਹੋ ਗਿਆ ਜੀ ਤਾਂ ਮੈਂ ਰਾਤੀ ਸਵੇਰੇ ਛੇ ਵਜੇ ਸ਼ੋਅ ਲਾ ਕੇ ਆਇਆ ਵਾਂ। ਹੁਣ ਮੈਂ ਉੱਥੇ ਬੈਠਾ ਇਹ ਸੋਚਦਾ, ਮੈਂ ਕਿਹਾ ਜੇ ਇੱਥੇ ਬੰਦਾ ਬੈਠਾ ਹੀ ਮਰ ਜਾਏ, ਮੇਰੇ ਜੇਬ 'ਚ ਕਿੰਨੇ ਪੈਸੇ ਨੇ, ਕਿ ਕਿਹੜੀ ਘੜੀ ਹੈ, ਕਿਹੜਾ ਮੈਂ ਐਨਕਾਂ ਲਾਈਆਂ ਹੋਈਆਂ ਨੇ, ਕਿ ਕੀ ਕਿਸੇ ਨੂੰ ਕੀ ਫਰਕ ਪੈਣਾ। ਮੈਂ ਉਸੀ ਚੀਜ਼ ਤੋਂ ਮੈਂ ਸੋਚਿਆ, ਮੈਂ ਕਿਹਾ ਜਦੋਂ ਬੰਦਾ ਇਨਸਾਨ ਸਰੀਰ ਛੱਡ ਕੇ ਚਲਾ ਜਾਂਦਾ, ਪਿੱਛੇ ਕੁਛ ਨਹੀਂ ਰਹਿ ਜਾਂਦਾ। ਇਹ ਕੰਮ ਵੀ ਆ, ਅਸੀਂ ਕਰਨਾ ਵੀ ਹੈ, ਅਤੇ ਸਾਨੂੰ ਇਹ ਬੜਾ ਦੁੱਖ ਹੈ। ਮੇਰੇ ਫਾਦਰ ਸਾਹਿਬ ਦੇ ਬਹੁਤ ਵਧੀਆ ਇਹ ਦੋਸਤ ਸੀਗੇ ਲੁਧਿਆਣੇ, ਬਾਲਾ ਜੀ ਹੋ ਗਏ ਅਤੇ ਆਪਣੇ Jaswinder Bhalla ਜੀ, ਅਤੇ ਇਨ ਉਹਨਾਂ ਦੀ ਕਾਫੀ। ਮੈਂ ਹੁਣ ਬਸ ਇੱਥੋਂ ਜਦੋਂ ਹੀ ਫਰੀ ਹੁੰਦਾ ਵਾਂ, ਤੁਸੀਂ ਮੇਰੇ ਗਲੇ ਤੋਂ ਵੀ ਜੱਜ ਕਰ ਲਿਆ ਹੋਣਾ ਕਿ ਮੇਰਾ ਮੇਰਾ ਟਾਈਮ ਹੀ ਨਹੀਂ ਲੱਗਦਾ ਪਿਆ।
ਹਾਂਜੀ, ਬਿਲਕੁਲ। ਹਾਂਜੀ।
ਮੈਂ ਚਾਹੁੰਦਾ ਅਤੇ
ਨਹੀਂ, ਤੁਸੀਂ ਬੈਕ ਟੂ ਬੈਕ ਕਾਫੀ ਸ਼ੋਜ਼ ਦੇ ਵਿੱਚ ਵੀ ਬਿਜ਼ੀ ਰਹਿੰਦੇ ਹੋ।
ਸ਼ੋਜ਼ ਵੀ ਨੇ ਅਤੇ ਪ੍ਰਮੋਸ਼ਨਸ ਵੀ ਨੇ।
ਹਾਂਜੀ। ਹਾਂਜੀ।
ਮੈਂ ਜਦੋਂ ਹੀ ਫਰੀ ਹੁੰਦਾ ਅਤੇ ਮੈਂ ਜ਼ਰੂਰ ਉਨ ਉਹਨਾਂ ਦੀ ਫੈਮਿਲੀ ਨਾਲ ਮੇਰੀ ਮੇਰਾ ਦਰਦ ਹਮਦਰਦ ਹੈ, ਪੂਰਾ ਹਮਦਰਦੀ ਹੈ ਜੀ, ਅਤੇ ਮੇਰਾ ਪਿਆਰ ਹੈ, ਭਰਾ ਆ ਸਾਡਾ ਸੁਖਰਾਜ ਭੱਲਾ ਪੁਖਰਾਜ, ਅਤੇ ਮੈਂ ਜਦੋਂ ਹੀ ਫਰੀ ਹੋਊਂਗਾ ਜਾ ਕੇ ਆਊਂਗਾ ਜੀ। ਬਾਕੀ ਵਾਹਿਗੁਰੂ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ, ਸਥਾਨ ਦੇਵੇ, ਅਤੇ ਬਹੁਤ ਵਧੀਆ ਸ਼ਖਸੀਅਤ ਦੇ ਮਾਲਕ ਸੀਗੇ ਉਹ। ਉਹਨਾਂ ਦਾ ਹੱਸਦਾ ਚਿਹਰਾ, ਉਹਨਾਂ ਨੇ ਇੰਨਾ ਟਾਈਮ ਛਣਕਾਟੇ ਤੋਂ ਲੈ ਕੇ ਹੁਣ ਤੱਕ ਸਾਰੀ ਪੰਜਾਬੀ ਆਡੀਅੰਸ, ਦੇਸ਼ਾਂ ਵਿੱਚ ਵਿਦੇਸ਼ਾਂ ਵਿੱਚ ਜਿੰਨੀ ਆਡੀਅੰਸ ਬੈਠੀ ਹੈ, ਸਾਰਿਆਂ ਨੂੰ ਬੜੇ ਹੀ ਮਤਲਬ ਹਸਾਇਆ ਹੈ। ਇਹ ਕਿਸੇ ਨੂੰ ਖੁਸ਼ੀਆਂ ਵੰਡਣਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਅਸੀਂ ਦੁੱਖ ਕਿਸੇ ਨੂੰ ਵੀ ਦੇ ਸਕਦੇ ਹਾਂ। ਮੈਂ ਮੈਸੇਜ ਹੁਣੀ ਭੇਜ ਦੇਵਾਂ ਕਿਸੇ ਨੂੰ, ਉਹ ਬੰਦੇ ਨੂੰ ਦੰਦਲਾਂ ਪੈ ਜੂਗੀਆਂ, ਪਰ ਮੈਂ ਉਹਨੂੰ ਕੋਈ ਚੁਟਕਲਾ ਭੇਜੂੰਗਾ ਜੀ, ਕੋਈ ਛਣਕਾਟੇ ਦਾ ਚੁਟਕਲਾ ਭੇਜੂੰਗਾ, ਅਗਲਾ ਖੁਸ਼ ਹੋਊਗਾ। ਉਹ ਖੁਸ਼ ਖੁਸ਼ ਕਰਨਾ ਕਿਸੇ ਨੂੰ, ਕਿਸੇ ਨੂੰ ਪੋਜ਼ੀਟਿਵ ਕਰਨਾ, ਮੈਨੂੰ ਲੱਗਦਾ ਕਿ ਬਹੁਤ ਵਧੀਆ ਇੱਕ ਰੂਹ ਹੁੰਦੀ ਹੈ, ਰੂਹ ਆਪਣਾ ਕੰਮ ਕਰਦੀ ਹੈ ਅਤੇ ਚਲੇ ਜਾਂਦੀ ਹੈ, ਰੱਬ ਆਪਣੇ ਕੋਲ ਲੈ ਜਾਂਦਾ। ਜਿਹੜੇ ਵਧੀਆ ਇਨਸਾਨ ਹੁੰਦੇ ਨੇ ਉਹ ਛੇਤੀ ਚਲੇ ਜਾਂਦੇ ਨੇ ਦੁਨੀਆ ਤੋਂ। ਜਿਨ੍ਹਾਂ ਨੂੰ ਰੱਬ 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 ਜਿਨ੍ਹਾਂ ਨੂੰ ਪਿਆਰ ਕਰਦਾ, ਅਸੀਂ ਰੱਬ ਨੂੰ ਪਿਆਰ ਕਰਦੇ ਨਾ, ਜਿਨ੍ਹਾਂ ਨੂੰ ਰੱਬ ਪਿਆਰ ਕਰਦਾ ਉਹ ਆਪਣੇ ਕੋਲ ਛੇਤੀ ਬੁਲਾ ਲੈਂਦਾ, ਕਹਿੰਦੇ ਤੇ ਤੁਹਾਡਾ ਥੱਲੇ ਦੁਨੀਆ 'ਤੇ ਕੋਈ ਕੰਮ ਨਹੀਂ, ਵਧੀਆ ਬੰਦੇ ਆਪਣੇ ਕੋਲ ਰੱਖਦਾ ਉਹ। ਹਾਂ,
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਆਲ ਦਾ ਵੈਰੀ ਬੈਸਟ। ਤੁਹਾਡੀਆਂ ਪ੍ਰੋਮੋਸ਼ਨਸ ਸ਼ੁਰੂ ਹੋ ਰਹੀਆਂ ਨੇ, ਪੰਜਾਬੀ ਆ ਗਏ ਹੋਏ ਪੰਜ ਸਤੰਬਰ ਨੂੰ ਆ ਰਹੀ ਹੈ। Thank you.
Thank you, ਬਹੁਤ ਬਹੁਤ ਧੰਨਵਾਦ ਜੀ। ਰੱਬ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰਹੋ ਹਮੇਸ਼ਾ। ਠੀਕ ਹੈ ਜੀ।
ਧੰਨਵਾਦ ਜੀ, ਧੰਨਵਾਦ। ਸੋ ਜੀ, ਅ, ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ। ਉਮੀਦ ਕਰਦੇ ਹਾਂ ਗੱਲਬਾਤ ਦਾ ਸਿਲਸਿਲਾ ਚੰਗਾ ਲੱਗਾ ਹੋਵੇਗਾ। ਹੋਰ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।